ਅਗਰ ਤੁਸੀਂ ਗਰੀਬ ਜੰਮੇ ਆ, ਗਰੀਬਾਂ ਦੇ ਘਰਾਂ 'ਚ ਜੰਮੇ ਆ, ਤੇ ਤੁਹਾਡਾ ਕੋਈ ਕਸੂਰ ਨਹੀਂ ਆ। ਪਰ ਅਗਰ ਤੁਸੀਂ ਗਰੀਬਾਂ ਦੇ ਘਰਾਂ 'ਚ ਮਰ ਗਏ, ਗਰੀਬ ਮਰ ਗਏ, ਤੇ 100% ਕਸੂਰ ਤੁਹਾਡਾ ਹੈ, ਕਿਸੇ ਹੋਰ ਦਾ ਨਹੀਂ। ਪਰਮੇਸ਼ਵਰ ਨੇ ਹੁਣ ਤੁਹਾਨੂੰ ਇੱਕ ਮੌਕਾ ਦਿੱਤਾ, ਇੱਕ ਟਾਈਮ ਦਿੱਤਾ ਕਿ ਤੁਸੀਂ ਉਹਦੇ ਅੱਗੇ ਦੁਆਵਾਂ ਕਰੋ ਤੇ ਕੰਮ ਕਰੋ, ਦੁਆਵਾਂ ਕਰੋ ਤੇ ਕੰਮ ਕਰੋ, ਦੁਆਵਾਂ ਕਰੋ ਤੇ ਕੰਮ ਕਰੋ। ਅਸੀਂ ਦੁਆਵਾਂ ਵੀ ਨਹੀਂ ਕਰਦੇ ਤੇ ਅਸੀਂ ਕੰਮ ਵੀ ਨਹੀਂ ਕਰਦੇ। ਅਸੀਂ ਕਹਿੰਦੇ ਰੱਬ ਨੇ ਦੇਣਾ। ਸਾਰਾ ਕੁਝ ਰੱਬ ਨੇ ਕਰ ਦਿੱਤਾ ਆਲਰੇਡੀ ਸੈਟਅਪ। ਸਾਨੂੰ ਹੁਣ ਐਫਰਟਸ ਲਾਉਣੇ ਪੈਣੇ ਆ, ਸਾਨੂੰ ਕੰਮ ਕਰਨੇ ਪੈਣੇ ਆ। ਗੁਰੂ ਜੀ ਨੇ ਟੋਕਰੀਆਂ 'ਚ ਰੋਟੀਆਂ ਤੇ ਮੱਛੀਆਂ ਪਾਈਆਂ ਤੇ ਹੱਥ ਉਠਾ ਕੇ ਸਵਰਗ ਦੇ ਵੱਲ ਬਰਕਤ ਮੰਗੀ, ਤੇ ਬਾਈਬਲ ਦੱਸਦਾ ਆ ਟੋਕਰੀਆਂ 'ਚ ਰੋਟੀਆਂ ਆਉਣ ਲੱਗ ਪਈਆਂ ਤੇ ਮੱਛੀਆਂ ਵਾਲੀ ਟੋਕਰੀ 'ਚ ਮੱਛੀਆਂ ਆਉਣ ਲੱਗ ਪਈਆਂ, ਤੇ ਚੇਲੇ ਟੋਕਰੀ 'ਚੋਂ ਕੱਢੀ ਜਾਂਦੇ ਆ, ਨਵੀਆਂ ਆਈ ਜਾਂਦੀਆਂ, ਟੋਕਰੀ 'ਚੋਂ ਕੱਢੀ ਜਾਂਦੇ ਆ, ਨਵੀਆਂ ਆਈ ਜਾਂਦੀਆਂ, ਟੋਕਰੀ 'ਚੋਂ ਕੱਢੀ ਜਾਂਦੇ ਤੇ ਨਵੀਆਂ ਆਈ ਜਾਂਦੀਆਂ। ਹੈ ਨਾ ਬਰਕਤ ਕਮਾਲ ਦੀ? ਨਾ ਅੱਗ ਦੀ ਲੋੜ ਪਈ, ਨਾ ਹਲਵਾਈ ਦੀ ਲੋੜ ਪਈ, ਨਾ ਗੰਢਿਆਂ ਦੀ ਲੋੜ ਪਈ, ਨਾ ਮਿਰਚਾਂ ਦੀ, ਨਾ ਲੂਣ ਦੀ, ਨਾ ਵੱਡੇ ਵੱਡੇ ਪਤੀਲਿਆਂ ਦੀ। ਤੁਸੀਂ ਕਿਉਂ ਪਤੀਲਿਆਂ ਦੀ ਚਿੰਤਾ ਕਰਦੇ ਹੋ ਅੱਜ? ਤੁਸੀਂ ਕਿਉਂ ਅੱਗ ਦੀ ਚਿੰਤਾ ਕਰਦੇ ਹੋ? ਤੁਸੀਂ ਕਿਉਂ ਘਿਓ ਦੀ ਚਿੰਤਾ ਕਰਦੇ ਹੋ? ਬਰਕਤ ਮੰਗੋ, ਪਰਮੇਸ਼ਵਰ ਤੁਹਾਨੂੰ ਬਰਕਤ ਦੇਣ ਲਈ ਤਿਆਰ ਆ। ਹਾਲੇਲੂਇਆ। ਬਰਕਤ ਮੰਗੋ ਅਜੀਬ ਤਰੀਕੇ ਨਾਲ, ਬਹੁਤ ਹੀ ਇਹੋ ਜਿਹੇ ਪਰਮੇਸ਼ਵਰ ਢੰਗ ਨਾਲ ਤੁਹਾਨੂੰ ਬਰਕਤ ਦਊਗੇ, ਤੁਸੀਂ ਆਪ ਹੈਰਾਨ ਰਹਿ ਜਾਓਗੇ, ਇਹ ਕਿੱਦਾਂ ਹੋ ਸਕਦਾ ਆ, ਇਹ ਕਿਵੇਂ ਪੋਸੀਬਲ ਆ। ਪਰ ਆ ਜਿਵੇਂ ਹੁਣ ਕਈ ਮੈਂ ਪ੍ਰਚਾਰਕਾਂ ਨੂੰ ਸੁਣਿਆ, ਵੱਡੇ ਵੱਡੇ ਪ੍ਰਚਾਰਕ ਪ੍ਰਚਾਰ ਕਰਦੇ, ਉਹ ਕਹਿੰਦੇ ਦੇਖੋ ਕ੍ਰਿਸਚਨਾਂ ਦੇ ਮੋਹਰੇ ਮੁਲਕ ਇਕੱਠਾ ਹੋ ਗਿਆ ਓਏ, ਬੜੀ ਤਕਲੀਫ ਹੈ ਇਹਨਾਂ ਨੂੰ, ਆਪਣੇ ਆਪ ਨੂੰ ਰੱਬ ਦੇ ਬੰਦੇ ਕਹਾਉਂਦੇ ਆ। ਫਿਰ ਇਹਨਾਂ ਦੇ ਅੰਦਰ ਇਹ ਨਫ਼ਰਤ ਕਿਉਂ ਹੈ? ਉਹ ਰੱਬ ਦੇ ਬੰਦਿਆਂ 'ਚ ਕੋਈ ਨਫ਼ਰਤ ਨਹੀਂ ਹੁੰਦੀ। ਜੇ ਰੱਬ ਦੇ ਬੰਦੇ ਆ, ਇਹ ਕਿਉਂ ਰੌਲਾ ਪਾਉਂਦੇ ਆ? ਓਏ ਕ੍ਰਿਸਚਨਾਂ 'ਚ ਦੇਖੋ ਕਿੰਨੇ ਪ੍ਰਚਾਰਕ ਪ੍ਰਚਾਰ ਕਰ ਰਿਹਾ, ਲੱਖਾਂ ਲੋਕ ਬੈਠੇ ਨੇ, ਤਕਲੀਫ ਕਿਉਂ ਅੱਜ ਇਹਨਾਂ ਨੂੰ? ਇਹਨਾਂ ਦੇ ਅੰਦਰ ਨਾ ਇੱਕ ਡਰ ਆ, ਡਰ। ਤੇ ਮੈਂ ਅੱਜ ਕਹਿਣਾ ਚਾਹੁੰਦਾ, ਡਰੋ ਨਾ। ਇਹ ਚਮਤਕਾਰਾਂ ਵਿੱਚ ਵਿਸ਼ਵਾਸ ਕਰਨ ਜਾਂ ਨਾ ਕਰਨ, ਪਰ ਮਸੀਹ ਸਾਰੀ ਕੌਮ, ਇਜ਼ਰਾਈਲ ਤੋਂ ਲੈ ਕੇ ਯਹੂਦੀਆਂ ਤੱਕ ਸਾਰੀਆਂ ਕੌਮਾਂ ਜਿਹੜੀਆਂ ਪ੍ਰਭੂ ਨੂੰ ਪਿਆਰ ਕਰਦੀਆਂ ਨੇ, ਉਹ ਚਮਤਕਾਰਾਂ ਦੇ ਵਿੱਚ ਵਿਸ਼ਵਾਸ ਰੱਖਦੀਆਂ ਨੇ। ਚਮਤਕਾਰ ਹੁੰਦੇ ਨੇ। ਲਾਲ ਸਮੁੰਦਰ ਦਾ ਚਮਤਕਾਰ ਛੱਡ ਦਈਏ, ਇਹਦਾ ਪ੍ਰਚਾਰ ਕਰਨਾ ਬੰਦ ਕਰ ਦਈਏ? ਹਿਸਟਰੀ ਦੱਸਦੀ ਹੈ ਲਾਲ ਸਮੁੰਦਰ ਫਟ ਗਿਆ।
ਤੇ ਤੁਸੀਂ ਅੱਜ ਪਾ ਕੇ ਚਿੱਟੇ ਕੱਪੜੇ ਤੇ ਖੌਰੂ ਪਾਉਂਦੇ ਆ। ਬੜੀ ਤਕਲੀਫ ਕਿਉਂ ਹੋ ਰਹੀ ਹੈ ਤੁਹਾਨੂੰ? ਬੜੀ ਤਕਲੀਫ ਹੈ ਤੁਹਾਨੂੰ, ਪਤਾ ਨਹੀਂ ਕਿਸ ਗੱਲ ਦੀ ਤਕਲੀਫ ਹੈ। ਓਏ ਅਸੀਂ ਤੁਹਾਨੂੰ ਆਪਣੇ ਭਰਾ ਮੰਨਦੇ ਆ, ਤੁਸੀਂ ਸਾਡੇ ਪੰਜਾਬ ਦੇ ਹੋ, ਅਸੀਂ ਤੁਹਾਡੇ ਪੰਜਾਬ ਦੇ ਹਾਂ। ਜੈਲਸ ਨਾ ਕਰੋ, ਪਿਆਰ ਕਰਕੇ ਦਿਖਾਓ ਜੇ ਤੁਹਾਡਾ ਦਿਲ ਵੱਡਾ ਹੈ। ਜੈਲਸ ਤੇ ਧਰਮੀ ਮਿਕਸ ਨਹੀਂ ਹੋ ਸਕਦੇ। ਇਸ ਲਈ ਸਾਡੇ ਕਦੇ ਪ੍ਰਚਾਰਕ ਨੇ ਟਿੱਪਣੀ ਕੀਤੀ ਹੋਵੇ, ਭਾਵੇਂ ਲੱਖਾਂ ਚਿੱਟੀ ਚਮੜੀ ਵਾਲੇ ਲੋਕ ਆ ਕੇ ਕਿਤੇ ਵੀ ਆ ਕੇ ਸੀਸ ਝੁਕਾਉਣ, ਸਾਡੇ ਬੰਦੇ ਕਦੇ ਅੱਧੀ ਜ਼ਬਾਨ ਦੇ ਨਾਲ ਅੱਧਾ ਸ਼ਬਦ ਵੀ ਨਹੀਂ ਬੋਲਦੇ, ਕਿਉਂਕਿ ਹਰ ਬੰਦੇ ਦੀ ਆਜ਼ਾਦੀ ਹੈ। ਮੈਂ ਪਹਿਲਾਂ ਬੋਲਿਆ, ਪਰਮੇਸ਼ਰ ਕਿਸੇ ਦੀ ਆਜ਼ਾਦੀ ਨਹੀਂ ਖੋਹਦੇ, ਪਰ ਇਹ ਧਰਮ ਦੇ ਠੇਕੇਦਾਰ ਬਣੇ ਆ, ਲੋਕਾਂ ਦੀ ਆਜ਼ਾਦੀ ਦੇ ਉੱਤੇ ਕਬਜ਼ਾ ਕਰਨਾ ਚਾਹੁੰਦੇ ਆ। ਮੈਂ ਅੱਜ ਆਵਾਮ ਨੂੰ ਕਹਿਣਾ ਚਾਹੁੰਦਾ, ਜਾਗੋ। ਇਹ ਕੌਣ ਹੈ ਤੁਹਾਡੀ ਆਜ਼ਾਦੀ ਜਿਹੜੀ ਆ ਖੋਹਣ ਵਾਲੇ, ਤੁਹਾਨੂੰ ਡਰਾਉਣ ਵਾਲੇ? ਮਸੀਹੀ ਲੋਕ ਡਰਨ ਵਾਲੇ ਨਹੀਂ ਹੈ। ਸ਼ੁਕਰ ਹੈ ਉਸ ਪਰਮਾਤਮਾ ਦਾ, 12 ਚੇਲੇ ਵੀ ਤਲਵਾਰਾਂ ਰੱਖਦੇ ਸਨ, ਪਰ ਖੁਦਾ ਨੇ, ਜੀਸਸ ਕ੍ਰਾਈਸਟ ਨੇ ਤਲਵਾਰਾਂ ਚਲਾਉਣ ਦਾ ਹੁਕਮ ਨਹੀਂ ਦਿੱਤਾ, ਨਹੀਂ ਤੇ ਸਾਰੇ ਇੱਕੋ ਜਿਹਾ ਹੀ ਹੋਣਾ ਸੀ। ਤੇ ਇਹਨਾਂ ਨੂੰ ਸ਼ਾਂਤੀ ਦਾ ਦਿੱਤਾ। ਮਸੀਹ ਲੋਕ ਸਾਰੀ ਦੁਨੀਆ ਵਿੱਚ, ਚਾਹੇ ਉਹ ਚੰਦ ਤੇ ਰਹਿੰਦੀ ਹੈ, ਜ਼ਮੀਨ ਤੇ ਰਹਿੰਦੀ ਹੈ, ਜ਼ਮੀਨ ਦੇ ਹੇਠਾਂ ਰਹਿੰਦੀ ਹੈ, ਹਰ ਥਾਂ ਤੇ ਸ਼ਾਂਤੀ ਦੇ ਪ੍ਰਤੀਕ ਨਜ਼ਰ ਆਉਂਦੇ ਨੇ। ਇਸ ਕਰਕੇ ਮੈਂ ਅੱਜ ਕਹਿਣਾ ਚਾਹੁੰਦਾ ਸੁਣਨ ਵਾਲੇ ਸੱਜਣਾਂ ਨੂੰ, ਪਿਆਰਿਆਂ ਨੂੰ, ਓਏ ਬਰਕਤ ਲੈ ਲਓ। ਪਰਮੇਸ਼ਰ ਬਰਕਤ ਦੇਣ ਨੂੰ ਤਿਆਰ ਆ, ਪਰ ਬਰਕਤ ਲੈਣ ਲਈ ਤੁਹਾਨੂੰ ਆਪਣਾ ਦਵਾਰ ਖੋਲ੍ਹਣਾ ਪਊ, ਵਿਸ਼ਵਾਸ ਕਰਨਾ ਪਊ। ਹਾਂ, ਮੈਂ ਵਿਸ਼ਵਾਸ ਕਰਦਾ ਪ੍ਰਭੂ ਯੀਸੂ ਦੇ ਨਾਂ 'ਚ ਬਰਕਤ ਆ। ਹਾਂ, ਮੈਂ ਵਿਸ਼ਵਾਸ ਕਰਦਾ ਉਹਦੇ ਨਾਂ 'ਚ ਇੰਪੋਸੀਬਲ ਚੀਜ਼ਾਂ ਪੋਸੀਬਲ ਹੁੰਦੀਆਂ ਨੇ। ਹਾਂ, ਮੈਂ ਵਿਸ਼ਵਾਸ ਕਰਦਾ ਉਹ ਟਾਈਮਿੰਗ ਨੂੰ ਬਦਲ ਦਿੰਦਾ ਯਹੋਵਾ। ਤੇ ਕਹਿੰਦੇ ਹਜ਼ਾਰਾਂ ਲੋਕ, ਸੁਣ ਲਓ, ਚਮਤਕਾਰ ਪ੍ਰਭੂ ਯੀਸੂ ਦੇ ਨਾਮ ਦੇ ਵਿੱਚ ਕਹਿੰਦੇ ਅਸੀਂ ਚਮਤਕਾਰਾਂ ਤੇ ਵਿਸ਼ਵਾਸ ਨਹੀਂ ਕਰਦੇ। ਤੁਹਾਡੇ ਵਿਸ਼ਵਾਸ ਕਰਨ ਦੇ ਨਾਲ ਸਾਨੂੰ ਕੋਈ ਫਰਕ ਨਹੀਂ ਪੈਂਦਾ, ਤੁਸੀਂ ਕਰੋ ਜਾਂ ਨਾ ਕਰੋ। ਅਸੀਂ ਕਦੋਂ ਜ਼ੋਰ ਲਾਇਆ ਤੁਸੀਂ ਇਹਨਾਂ ਚਮਤਕਾਰਾਂ ਤੇ ਵਿਸ਼ਵਾਸ ਕਰੋ ਭਾਈ? ਅਸੀਂ ਤੇ ਦੱਸਦੇ ਹਾਂ ਬਾਈਬਲ ਦੇ ਵਿੱਚ ਇਦਾਂ ਲਿਖਿਆ, ਚਮਤਕਾਰ ਹੋਏ ਆ, ਚਮਤਕਾਰ ਹੁੰਦੇ ਆ ਔਰ ਚਮਤਕਾਰਾਂ ਨੇ ਹੁੰਦੇ ਰਹਿਣਾ। 5000 ਬੰਦੇ ਨੇ ਉਹ ਭਾਈ ਰੋਟੀਆਂ ਮੱਛੀਆਂ ਖਾਧੀਆਂ, ਹੋ ਸਕਦਾ ਕਈ ਮੱਛੀਆਂ ਨਾ ਖਾਣ ਵਾਲੇ ਹੋਣ, ਪਰ ਉਹਨਾਂ ਨੇ ਰੋਟੀਆਂ ਖਾਧੀਆਂ। ਇਸ ਕਰਕੇ ਜ਼ਰੂਰੀ ਨਹੀਂ ਆ। ਇੱਥੇ ਕਈਆਂ ਦੇ ਮਨ 'ਚ ਸਵਾਲ ਹੋਣਾ ਵੀ ਮੱਛੀਆਂ ਖਾਣੀਆਂ ਚਾਹੀਦੀਆਂ ਕਿ ਨਹੀਂ। ਉਹ ਭਾਈ ਤੁਹਾਡੀ ਆਪਣੀ ਮਰਜ਼ੀ ਹੈ, ਤੁਹਾਡੀ ਮਰਜ਼ੀ ਤੇ ਕੋਈ ਕਿੰਤੂ ਪਰੰਤੂ ਨਹੀਂ। ਖਾਣੀਆਂ ਖਾਓ, ਨਹੀਂ ਖਾਣੀਆਂ ਤੇ ਠੀਕ ਹੈ, ਹੋਰ ਬਹੁਤ ਕੁਛ ਆ ਖਾਣ ਨੂੰ। ਆਪਾਂ ਇੱਥੇ ਸਿੰਘ ਜ਼ਰੂਰ ਫਸਾਉਣੇ ਆ। ਅੱਜ ਮੇਰੀ ਆਪ ਜੀ ਨੂੰ ਬੇਨਤੀ ਹੈ, ਅੱਜ ਦਾ ਵਚਨ ਤੁਹਾਨੂੰ ਇੱਕ ਹੌਸਲਾ ਦੇਣ ਵਾਸਤੇ, ਤੁਹਾਨੂੰ ਇੱਕ ਤਸੱਲੀ ਦੇਣ ਵਾਸਤੇ, ਇੱਕ ਸੱਚ ਦੀ ਤਸਵੀਰ ਦਿਖਾਉਣ ਵਾਸਤੇ ਆ। ਬਾਈਬਲ ਕਹਿੰਦੀ ਹੈ, ਲਿਖਿਆ ਮੇਰੇ ਬਾਈਬਲ ਦੇ ਵਿੱਚ, ਪ੍ਰਭੂ ਯੀਸੂ ਸਭ ਸ਼ਹਿਰਾਂ ਤੇ ਪਿੰਡਾਂ ਵਿੱਚ ਗਏ। ਉਹਨਾਂ ਨੇ ਯਹੂਦੀਆਂ ਦੇ ਪ੍ਰਾਰਥਨਾ ਘਰਾਂ ਵਿੱਚ ਸਿੱਖਿਆਵਾਂ ਦਿੱਤੀਆਂ, ਲੋਕਾਂ ਨੂੰ ਪਰਮੇਸ਼ਰ ਦੇ ਰਾਜ ਦਾ ਸ਼ੁਭ ਸਮਾਚਾਰ ਸੁਣਾਇਆ ਅਤੇ ਹਰ ਤਰ੍ਹਾਂ ਦੇ ਕਮਜ਼ੋਰਾਂ ਅਤੇ ਬਿਮਾਰਾਂ ਨੂੰ ਚੰਗੇ ਕੀਤਾ। ਕਿਹੜੇ ਬਿਮਾਰਾਂ ਤੇ ਕਮਜ਼ੋਰਾਂ ਨੂੰ ਚੰਗੇ ਕੀਤਾ? ਜਿਨ੍ਹਾਂ ਨੇ ਆਵਾਜ਼ ਮਾਰੀ, ਪ੍ਰਭੂ ਯੀਸੂ ਸਾਡੇ ਤੇ ਕਿਰਪਾ ਕਰੋ। ਜਿਨ੍ਹਾਂ ਨੇ ਕਿਹਾ ਪ੍ਰਭੂ ਯੀਸੂ ਸਾਡੇ ਤੇ ਤਰਸ ਕਰੋ। ਮੈਂ ਕਿਹਾ ਪ੍ਰਭੂ ਯੀਸੂ ਤਰਸ ਦੇ ਨਾਲ ਭਰੇ ਹੋਏ ਸਨ, ਭਰੇ ਹੋਏ ਹੈ ਤੇ ਤਰਸ ਦੇ ਨਾਲ ਭਰੇ ਹੋਏ ਰਹਿਣਗੇ ਜਦ ਤੱਕ ਜੱਜਮੈਂਟ ਦਾ ਐਲਾਨ ਨਹੀਂ ਹੋ ਜਾਂਦਾ। ਤਰਸ, ਅੱਜ ਪ੍ਰਭੂ ਯਿਸੂ ਨੂੰ ਉਹਨਾਂ ਤੇ ਤਰਸ ਆ ਰਿਹਾ ਹੈ। ਜਿੱਥੇ ਵੀ ਤੁਸੀਂ ਹੋ, ਅੱਜ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਕਹੋ ਪ੍ਰਭੂ ਯਿਸੂ, ਮੇਰੇ ਨਾਲ ਇਸ ਤਰ੍ਹਾਂ ਪ੍ਰਾਰਥਨਾ ਕਰ ਲਓ, ਬੋਲੋ ਪ੍ਰਭੂ ਯਿਸੂ ਮਸੀਹ, ਮੈਂ ਤੁਹਾਡੀ ਹਜ਼ੂਰੀ ਵਿੱਚ ਆਉਣਾ ਤੇ ਝੁਕਣਾ ਹਾਂ। ਸੱਚਮੁੱਚ ਮੈਂ ਪਾਪੀ ਹਾਂ, ਜਾਣੇ ਅਣਜਾਣੇ ਵਿੱਚ ਮੈਂ ਬਹੁਤ ਗੁਨਾਹ ਕੀਤੇ ਆ, ਮੇਰੇ ਗੁਨਾਹ ਮੈਨੂੰ ਮਾਫ ਕਰ ਦਿਓ। ਮੈਂ ਤੁਹਾਡੀ ਹਜ਼ੂਰੀ ਵਿੱਚ ਝੁਕਦਾ ਹਾਂ, ਮੈਂ ਵਿਸ਼ਵਾਸ ਕਰਦਾ ਹਾਂ ਪ੍ਰਭੂ ਯਿਸੂ ਮੇਰੇ ਲਈ ਆਏ, ਮਰੇ ਤੇ ਮੁਰਦਿਆਂ ਚੋਂ ਜ਼ਿੰਦਾ ਹੋ ਗਏ। ਮੈਂ ਉਹਨਾਂ ਦੇ ਲਹੂ ਦੀ ਕਦਰ ਕਰਦਾ ਜਿਹੜਾ ਕ੍ਰਾਸ ਉੱਤੇ ਸਲੀਬ ਤੇ ਬਹਾਇਆ ਗਿਆ। ਪ੍ਰਭੂ ਜੀ ਮੇਰੇ ਦਿਲ ਵਿੱਚ ਆਓ, ਮੈਂ ਤੁਹਾਨੂੰ ਆਪਣਾ ਮੁਕਤੀਦਾਤਾ ਗ੍ਰਹਿਣ ਕਰਦਾ, ਮੇਰੇ ਪਾਪ ਬਖਸ਼ ਦਿਓ ਯਿਸੂ ਮਸੀਹ ਦੇ ਨਾਮ ਵਿੱਚ, ਆਮੀਨ। ਇਹ ਆ ਪ੍ਰਾਰਥਨਾ, ਆ ਅੱਖਰ ਆ, ਆਪੇ ਬੋਲੋ। ਜੇ ਤੁਸੀਂ ਬੋਲੇ ਹੁਣ ਕਿਸੇ ਨੂੰ ਬੁਲਾ ਦਿਓ, ਉਹਨੂੰ ਕਹੋ ਭਾਈ ਆ ਬੋਲ ਲੈ ਤਾਂ ਕਿ ਤੇਰੇ ਪਾਪ ਮਾਫ ਹੋ ਜਾਣ ਤੇ ਪ੍ਰਭੂ ਦੇ ਹਜ਼ੂਰੋਂ ਸੁੱਖਾਂ ਦੇ ਦਿਨਾਂ ਦਾ ਐਲਾਨ ਹੋ ਜਾਵੇ। ਇੰਨਾ ਹੀ ਤਾਂ ਕੰਮ ਆ।